ਤੂੰ ਤੇਰੇ ਨਾਲ ਕੰਨਾ ਕਰ ਲੈ ਓਏ ਨਹੀਂ ਮੇਰਾ ਦਿੱਤਾ ਤੂੰ ਬਸਣਾ ਵੀ ਨਹੀਂ ਇਹ ਤਾਂ 5 ਸਾਲਾਂ ਬਾਅਦ ਬਸ ਕੇ ਬਦਲ ਜਾਣਗੇ ਉਹ ਫੇਰ ਕੀ ਹੋਊਗਾ ਫੇਰ ਅਗਲੀ ਸਰਕਾਰ ਆਊਗੀ ਕਰ ਲੈਣਗੇ ਯਾ ਤੂੰ ਹੀ ਮਾਫੀਆਂ ਮੰਗਾਉਂਦਾ ਮੇਰਾ ਸਨਚਾਰ ਮੇਰੀ ਗੁਆਚ ਕਦੇ ਨਹੀਂ ਮਾਰੂਂਗੇ ਹਾਂ ਮੈਨੂੰ ਮੇਰਾ ਮਾਰੇਗਾ ਤੂੰ ਕਹਿਆ ਬਸਣਾ ਮਾਰੇਗਾ ਤੂੰ ਦਿੱਤੀਆ ਤੰਕੀ ਇਹ ਮੈਂ ਤੇਰੀ ਕੁਛ ਨਾ ਮਾਰੇਗਾ ਤੂੰ ਦਿੱਤੀਆ ਮਰਦਾਂ ਦੀ ਮੈਨੂੰ ਮਾਰੂਗਾ ਤੂੰ ਕਹੀਏ ਬਚੇਗਾ ਨਹੀਂ ਤੂੰ ਬਚਾ ਨਹੀਂ ਮੇਰੇ ਦਿੱਤਾ ਇਹ ਤੂੰ ਮੇਰਾ ਮਾਰੇਗਾ ਉਹ ਬੋਲਦੀ ਹੈ ਨਾ ਨਹੀਂ ਆ ਮਨਾ ਲਵੋ ਕਿਉਂ ਆ ਮਨਾ ਨਹੀਂ ਮਾਈ ਸਭਾ ਤਾ ਕੀ ਹਾਂ ਜੀ ਉਹ ਲਾ ਲੀ ਸਾਨੂੰ ਕੇ ਹੁਣ ਫੇਰ ਲੱਗਣਾ ਹੋਰ ਬੋਲ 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 ਬੈਂਕਿੰਗ ਵਾਸਤੇ ਕਹਿ ਰਹੇ ਨੇ ਫਾਈਲ ਵਾਸਤੇ ਕਹਿ ਰਹੇ ਨੇ ਨਹੀਂ ਤੂੰ ਬੋਲਣ ਦਾ ਫੇਰ ਤੂੰ ਹੈ ਇਹ ਕੌਣ ਆ ਬੰਦਾ ਯਾਰ ਮੈਨੂੰ ਲੱਸਣ ਵਾਲਾ ਹੂੰ ਪਤਾ ਨਹੀਂ ਇਹ ਕਿੱਥੇ ਲੱਗਿਆ ਕੀ ਕਾਹਦੇ ਵਾਸਤੇ ਕਹਿ ਰਹੇ ਆ ਕੋਣਾ ਰੋਮਾਂ ਨਾ ਸਿੱਕਲੇ ਉਹ ਬਾਈ ਨਸ਼ਾ ਮੁਕਤ ਇਹ ਵੀ ਵੀਡੀਓ ਲੋਕ ਸਰਕਾਰੀ ਮੁਲਾਜ਼ਮ ਹੈ ਸਰਕਾਰੀ ਮੁਲਾਜ਼ਮ ਹੈ ਨਹੀਂ ਨਹੀਂ ਸਰਕਾਰੀ ਮੁਲਾਜ਼ਮ ਹੈ ਇਹ ਵੀਡੀਓ ਲੋਕ ਖਾਣਾ ਯੋਗ ਨਹੀਂ ਕਮੇਟੀ ਨੂੰ ਸਰਕਾਰੀ ਮੁਲਾਜ਼ਮ ਹੈ ਇਹ ਵੀਡੀਓ ਲੋਕ ਕਿਸੇ ਨਾ ਨਾ ਕਹਿੰਦੇ ਸੱਪਾ ਘੋਟਾਲੀ ਲਾਉਣਾ ਕਹਿੰਦਾ ਕੀ ਕਰ ਰਿਹਾ ਕਮੇਟੀ ਕੀ ਕਰ ਰਹੀ ਹੈ ਇੱਕ ਬੰਦਾ ਆ ਕਿਲਾਗਾ ਬਾਈ ਤੇਨੂੰ ਮੈਂ ਦੱਸਣਾ ਕਾ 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 ਤੇ ਤੋਮਾ ਆਪਾ ਹੁੰਨਾਂ ਕੇ ਕਿਹੜੇ ਕਹੀ ਦੋਸਾਂ ਬਿਕਦਾ ਨਹੀਂ ਤੂੰ ਧੱਕਾ ਦੇਉਂਗਾ ਤੂੰ ਪਿਆਰ ਨਾਲ ਕਹਿ ਉਹ ਰਿਆਣਾ ਦੇਣਾ ਬਖਤਰੇ ਕਿਉਂ ਦੀ ਉਮਰ ਦਾ ਨਹੀਂ ਤੂੰ ਤੱਕ ਕੋਈ ਮਾਰ ਨਹੀਂ ਦਿੰਦੇ ਇਨਫੋਰਮੇਸ਼ਨ ਕਾ ਕਰੀਏ ਇੱਕ ਮੁਲਾਜ਼ਮ ਹੋ ਕੇ ਜੂਨੂ ਪਹੁੰਚਦੇ ਆਂ ਇਹ ਬਦਨਾਮੀ ਕਰ ਰਹੇ ਸੀ ਇਹਦੀ ਤੇ ਇਹ ਉਹਨਾਂ ਨੂੰ ਕਹਿ ਰਿਹਾ ਘਰ ਆ ਰਿਹਾ ਹੈ ਮੈਂ ਲੈਂਬਰੋਗ ਦੀ ਨਹੀਂ ਤੂੰ ਪਤਾ ਨਹੀਂ ਇਹ ਬਰਾਸੀ ਸਰਕਾਰ ਦੇ ਮਾਲ ਦੇ ਆਪ ਨਹੀਂ ਆਏ ਇਹ ਕੋਈ ਠੁਕਮ ਨਹੀਂ ਆ ਰਹਾ ਕੋਈ ਕਾਲੇ ਕਥਾ ਕਾਰ ਰਹੇ ਹਾਂ ਮੈਨੂੰ ਸੰਦਾ ਕੋਈ ਦਾ ਹੱਥ ਪਾਇਆ ਸੀਦਰ ਨੇ ਉੱਪੀ ਕਰ ਦਿੱਤੇ ਫਿਰ ਵਿਆਹ ਵੀ ਕਰਨਾ ਭਾਈ ਸਾਡੇ ਨਾਲ ਤੰਗ ਕਰ ਹਾਂ ਹਾਂ ਤੂੰ ਸਾਡੇ ਬਜ਼ੁਰਗਾਂ ਨੂੰ ਕਿਉਂ ਤੰਗ ਕਰ ਰਹੇ ਹੈਂ ਲੀਡਰਾਂ ਦਾ ਕਹਿਗੇ ਨਾ ਹਾਂ ਕਰ ਰਹੇ ਹੋ ਤੂੰ ਆਣ ਕਿਹੜਾ ਲੀਡਰ ਸੀ ਲੀਡਰ ਹੁੰਦੇ ਨਾ ਇਹਨੂੰ ਮੈਂ ਬਾਹਰ ਵਾਖੀ ਕਰਦਾ ਇਹ ਪੂਰੇ ਕੰਮ ਖੜਕਾ ਕੇ ਜਾਂਦਾ ਚਲਾ ਪ੍ਰੋਗਰਾਮ ਕਰਾਂਗੇ ਛੋਟੀ ਗੱਲਾਂ ਦੀ ਇਹ ਪ੍ਰੋਗਰਾਮ ਕਦਾਂ ਕਰਾਈ ਇਹ ਪ੍ਰੋਗਰਾਮ ਕਰਾ ਕਰਾ ਬਾਈ ਇਹ ਅਸੀਂ ਤਾਂ ਆਰਗੇਨਾਈਜ਼ਰਾਂ ਜੀ ਅਸੀਂ ਤਾਂ ਬਸ ਸਹਾਇਤਾ ਕਰਨ ਲਈ ਆਏ ਹਾਂ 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 ਸੁਣ ਲੈ ਕਰ ਮਹਾਰਾਜ ਮੋੜ ਕੇ ਕੰਮ ਕਰ ਰਿਹਾ ਅਜੀ ਤੁਹਾਨੂੰ ਕੋਈ ਪਈ ਨਾ ਸੁਣ ਚੁੱਪਾ ਜਲਦੀਪ ਸਿੰਘ ਹੁਣ ਮੈਂ ਤੈਨੂੰ ਗੱਲ ਦੱਸਦਾ ਇੱਕ ਹੋਰ ਆਹ ਦੇਖ ਲੈ 10000 ਬਾਈ ਤੇ ਲੱਗਿਆ ਹੋਊਗਾ ਜੱਥੇ ਲੈ ਤਾ ਮੇਰੇ ਭਰਾ ਨੇ ਪਾਣੀ ਚਾਰੇ ਕੱਪ ਚੀਨੀ ਦੇ ਭਾਂਡੇ ਟੀ-ਸ਼ਰਟਾਂ ਓਏ ਸਾਨੂੰ ਹੱਥ ਬੰਨ ਕੇ ਬੇਇਨਤੀ ਕਰਦਾ ਓਏ ਲਾਜ ਕਰਾ ਦਿਓ ਕਿਸੇ ਜਵਾਕ ਦੀ ਮਾਂ ਦਾ ਕਿਸੇ ਬੱਚੇ ਦਾ ਇਲਾਜ ਕਰਾ ਲਓ ਜੋ ਨਸ਼ਿਆਂ ਨਾਲ ਮਰ ਰਿਹਾ ਹੈ ਇੱਥੇ ਲੋਕ ਸਾਡੇ ਮਹੱਲੇ 'ਚ 14 ਜਵਾਬ ਮਰ ਗਏ ਪੂਰੀ ਮੁੰਡੇ ਪਏ ਆ ਦੂ ਹੈ ਆਹ ਮੁੰਡਾ ਹੁਣ ਬੁਲਾਵਾਂਗੇ ਅੰਕਲ ਨੂੰ ਕਿਹੜਾ ਮੁੰਡਾ ਈ ਉਹ ਇਹ ਦੇਖੋ ਨੰਗੇ ਜੀ ਪ੍ਰੋਗਰਾਮ ਹੋਰੇ ਹੋਇਆ ਨਹੀਂ ਸਾਰੇ ਜਾ ਰਹੇ ਨੇ ਜੇਬਲ ਸਰਕਾਰੀ ਮੁਲਾਇਮ ਤੇ ਬੇਕਰ ਸੱਦੇ ਸੀ ਇਹਨਾਂ ਨੇ ਕੋਈ ਬੰਦਾ ਇਹਨਾਂ ਦੀ ਕੁਰਸੀ ਤੇ ਨਹੀਂ ਬੈਠਿਆ ਉਲਟਾ ਇਹਨਾਂ ਦਾ ਇੱਕ ਯੂਆ ਕੌਣਾ ਉਹ ਉਹ ਕਲਰਕ ਉਹ ਕਲਰਕ ਹੁੰਦਾ ਉਹ ਕਲਰਕ ਸਾਡੇ ਇੱਕ ਬੰਦੇ ਨੂੰ ਧਮਕੀ ਦੇ ਰਿਹਾ ਉਹਨਾਂ ਨੇ ਆਪ ਦੀ ਨਿੱਜੀ ਇਹਨਾਂ ਦੇ ਖਿਲਾਫ ਬਣਾਈ ਹੋਈ ਹੈ ਕਮੇਟੀ ਜਮੇ ਸੰਘਰਸ਼ ਕਮੇਟੀ ਬਣਾਉਂਦੇ ਉਹਨੂੰ ਕਹਿੰਦਾ ਮੈਂ ਤੈਨੂੰ ਪਾਹ ਦਿੱਤੇ ਨੇ ਉਹਦੀ ਆਰ ਦੀ ਦਰਖਾਹ 2.5 ਲੱਖਾਂ ਬੰਦੇ ਦੀ ਉਹਨੂੰ ਕਹਿੰਦਾ ਤੂਰੇ ਮੇਰੇ ਹੱਥ ਤੇ ਕਹਿਓ ਮਿੱਦਾ ਡਰ ਜਾਂਦਾ ਐਕਦਾ ਲਾਜਮ ਕਹੇ ਐ ਤਾਂ ਵੀ ਉਸੀ ਤੇ ਬੈਠ ਜਾਂਦਾ ਉਲਟਾ ਸਾਨੂੰ ਕਹਿਣ ਲੱਗਿਆ ਮੈਂ ਤੈਨੂੰ ਮਰਵਾ ਦੂੰ ਵੀ ਤੂੰ ਮਲਾਏ ਬੰਦਾ ਮੈਂ ਆਮ ਸ਼ਹਿਰੀ ਬਾਕੀ ਇਹਨਾਂ ਨੂੰ ਪੁੱਛੋ ਵੀ ਕੁਰਸੀਆਂ ਖਾਲੀ ਐ ਅਸੀਂ ਆਪ ਦਾ ਫਰਜ਼ ਨਿਭਾਤਾ ਮਾਨਸਾ ਵਾਸੀਓ ਸਾਨੂੰ ਮਾਰਨ ਸਾਨੂੰ ਸਾਨੂੰ ਝੂਠੇ ਪਰਚੇ ਪਾਉਣ ਪਰ ਤੁਸੀਂ ਕਿੱਥੇ ਸੀ ਓਏ ਲੋਕੋ ਅੱਜ ਹੁਣ ਵੀ ਪਹੁੰਚ ਗਿਆ ਛੋਟਾ ਜ਼ਮੀਰ ਜਾਗਦਾ ਛੋਟੇ ਬੱਚੇ ਨਸ਼ਿਆਂ ਨਾਲ ਮਰ ਰਹੇ ਨੇ ਪੈਸੇ ਲੈ ਕੇ ਲਾਣਕਲ ਦੱਸਿਆ ਇਹ ਜਿਹੜਾ ਮੁਲਾਜ਼ਮ ਇੱਥੇ ਕਹਿੰਦਾ ਨਾ ਕਹਿੰਦਾ ਤੁਸੀਂ ਆਵਾਜ਼ ਠਾਉਂਦੇ ਆ ਆ ਜਿਹੜੇ ਪਾਰਕ 'ਚ ਖੜੇ ਨੇ ਇਹਦੇ ਵਾਸਤੇ ਵੀ ਸਾਨੂੰ ਛੇ ਇਕੱਠ ਕਰਨੇ ਪਏ ਨੇ ਬੰਸ ਲਾਇਆ ਸੀ ਵੀ ਪੈਸੇ ਖਾਜੋ ਤੇ ਮਤਲਬ ਪਾਰਕ ਤੇ ਲਾਉਣ ਦੀ ਕੀ ਲੋੜ ਆ ਅੱਜ ਵੀ ਲੜ ਰਹੇ ਹਾਂ ਸਵਾਲ ਠਾਵਾਂਗੇ ਨਸ਼ਾ 13 ਡਰੱਗ ਇੰਸਪੈਕਟਰ ਲੈ ਗਏ ਇਹ ਏਰੀਆ ਅੰਗਰੇਜ਼ੀ ਵਿੱਚ ਹਾਂ ਇੱਥੇ ਅਸੀਂ ਨਸ਼ਾ ਦੇ ਖਿਲਾਫ 8 ਮਹੀਨੇ ਧਰਨਾ ਚਲਾਇਆ ਸੀ ਸਾਡੇ ਨੌਜਵਾਨਾਂ ਦੇ 2 ਸਾਲਾਂ ਬਾਅਦ ਉਦੋਂ ਦੇ ਦਰਜ ਜਿਹੜੇ ਪਰਚੇ ਗ੍ਰਿਫਤਾਰ ਕਰਨ ਦੇ ਲਈ ਝੂਠਾ ਪਰਚਾ ਸਾਫ ਤੋਂ ਚੁੱਕਿਆ ਉਹਦੇ 'ਚ ਸੰਮਣ ਹੁਣ ਜਾਰੀ ਕੀਤੇ ਨੇ ਅੱਜ ਵੀ ਪੂਰੇ ਮਾਨਸਾ ਦੇ ਵਿੱਚ ਜੇ ਉੱਥੋਂ ਪੋਚਾ ਮਾਰਨ ਵੀ ਨਸ਼ਾ ਖਤਮ ਕਰਤਾ ਨਸ਼ਾ ਦੁਕਾਨਾਂ ਦੇ ਵੀ ਜਿਗਰ ਹੈ ਤੇ ਨਸ਼ਾ ਮਤਲਬ ਜਿਸ ਗਲੀ ਮਹੱਲੇ ਦੇ ਵਿੱਚ ਚਿੱਟਾ ਵੀ ਵਿਗ ਰਿਹਾ ਜਾ ਕੇ ਹਸਪਤਾਲ ਦੇ ਵਿੱਚ ਅੱਜ ਤੇ ਇੰਟਰਵਿਊ ਕਰ ਲੋ ਮੁੰਡਾ 26 ਸਾਲ ਦਾ ਨਸ਼ੇ ਦੇ ਵਿੱਚ ਤੜਫ ਰਿਹਾ ਕੋਈ ਇਲਾਜ ਕਰਨ ਨੂੰ ਤਿਆਰ ਨਹੀਂ ਜੇ ਸੱਚੀ ਵਿੱਚ ਇਹ ਚਾਹੁੰਦੇ ਨੇ ਤਾਂ ਲਾਜ਼ਮੀ ਹੈ ਉਹ ਜੇ ਨੌਜਵਾਨਾਂ ਨੂੰ ਕਿਸੀ ਕੰਮ ਦੇਣ ਉਲਟਾ ਕਦੇ ਕਿਸਾਨਾਂ ਦੀ ਜ਼ਮੀਨ ਐਕਵਾਇਰ ਕਰ ਲੋ ਜਿਹੜੀ ਸਰਕਾਰ ਨੂੰ ਲੋਕਾਂ ਨੇ ਚੁਣਿਆ ਸੀ ਵੱਡੇ ਬਹੁਮਤ ਨਾਲ ਅੱਜ ਉਹ ਬੁਰੀ ਤਰ੍ਹਾਂ ਹਰੇਕ ਫਰੰਟ ਤੇ ਫੇਲ ਹੋ ਰਹੀ ਹੈ ਸਿਰਫ ਜਿਹੜਾ ਕਹਿੰਦਾ ਸੀ ਇਹਨਾਂ ਦੀਆਂ ਬੁੱਥੇ ਇਹਨਾਂ ਨੇ ਕੰਮ ਦੱਸਣਗੇ ਮਤਲਬ ਅੱਗੇ ਜਦੋਂ ਸਰਕਾਰਾਂ ਵਿੱਚ ਿਹਾਰ ਲਾਉਂਦੀਆਂ ਤਾਂ ਸਵਾਲ ਹੁੰਦਾ ਸੀ ਕਿ ਡੇ ਡੇਸ ਿਹਾਰ ਲਾਉਂਦੇ ਨੇ ਕਰੋੜਾਂ ਰੁਪਈਆ ਦੇ ਵੀ ਕੰਮ ਕਰੋਗੇ ਤਾਂ ਕਸ਼ਟ ਿਹਾਰਾਂ ਦੀ ਕੀ ਲੋੜ ਆ ਹੁਣੇ ਭਗਵਾਨ ਸਤਮਾਨ ਨੂੰ ਟੀ-ਸ਼ਰਟਾਂ ਦੇ ਵੀ ਮਤਲਬ ਥੈਲਿਆਂ ਦੇ ਵੀ ਫੋਟੋ ਇਹਨਾਂ ਦੀ ਬੋਰਡਾਂ ਤੇ ਵੀ ਫੋਟੋ ਕਰੋੜਾਂ ਅਰਬਾਂ ਰੁਪਈਆ ਲੋਕਾਂ ਦੀ ਕਮਾਈ ਦਾ ਪੈਸਾ ਇਸ ਿਹਾਰਾਂ ਤੇ ਲਾ ਰਹੇ ਨੇ ਆਪਦੀਆਂ ਬੂਥੀਆਂ ਦਿਖਾਉਣ ਵਾਸਤੇ ਕੰਮ ਕਰੋਗੇ ਸਾਨੂੰ ਕੀ ਲੋੜ ਮਤਲਬ ਫੋਟੋਆਂ ਮਤਲਬ ਲੋਕਾਂ ਦੀਆਂ ਟੀ-ਸ਼ਰਟਾਂ ਤੇ ਲਾ ਕੇ ਵੀ ਮੇਰੇ ਵਾਲੀ ਫੋਟੋ ਪਾਓ ਹਰ ਪਾਰਟੀ ਸ਼ਰਟਾਂ ਵੀ ਵਾਸ ਲੈ ਕੇ ਕਿਸੇ ਦੇ ਟੀ-ਸ਼ਰਟ ਵੀ ਨਹੀਂ ਲਈ ਇਹਨਾਂ ਦੀ ਤਾਂ ਉਹਦੇ ਲਈ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਜਨਤਾ ਨੂੰ ਵੀ ਜਨਤਾ ਜਾਗਰਤ ਹੋ ਜੂ ਤਾਂ ਨਸ਼ੇ ਬੰਦ ਹੋ ਜਾਣਗੇ ਇਹ ਪਹਿਲਾਂ ਵੀ ਜੇ ਇਹਨਾਂ ਨੂੰ ਬਾਣੀ ਪਾਇਆ ਤਾਂ ਜਨਤਾ ਜਾਗਰਤ ਹੋ ਕੇ ਪਾਇਆ ਹੁਣ ਵੀ ਜੇ ਜਨਤਾ ਜਾਗਰਤ ਹੋ ਗਈ ਤਾਂ ਨਸ਼ੇ ਹਟਾ ਦੂਗੀ ਨਾ ਭਗਵੰਤ ਮਾਨਾ ਪੁਲਿਸ ਵਾਲੇ ਸਾਰੇ ਰਲੇ ਹੋਏ ਨੇ ਨਾ ਇਥੋਂ ਦੇ ਮਾਨਸਾ ਮੈਡੀਕੋਲ ਤੇ ਬਲਟੋਰ ਬਲਟੋਜਰ ਚੱਲਿਆ ਨਾ ਡੀਐਸਪੀ ਗੋਇਲ ਦੀ ਜਾਇਦਾਦ ਦੀ ਇਨਕੁਆਰੀ ਹੋਈ ਹੈ ਜਿਹੜੇ ਇਥੋਂ ਦੇ ਸੀ ਡਰੱਗ ਇਨਸਪੈਕਟਰ ਇਹਨਾਂ ਦੇ ਐਮ.ਐਲ.ਏ ਦਾ ਰਿਸ਼ਤੇਦਾਰ ਆ ਮੌੜਾਂ ਦਾ ਹੈਗਾ ਕਰੋੜਾਂ ਅਰਬਾਂ ਦੀ ਜਾਇਦਾਦ ਇੱਕ ਡਰੱਗ ਇਨਸਪੈਕਟਰ ਕਿੱਡੀ ਕੁ ਪੋਸਟ ਹੁੰਦੀ ਆ ਇਹਨਾਂ ਦੇ ਰਾਜ ਚ ਇਕੱਠਾ ਕੀਤਾ ਉਹਨੇ ਪੈਸਾ ਤਾਂ ਅਸੀਂ ਮਤਲਬ ਜਗਰਾਉ ਤੋਂ ਹਰ ਥਾਂ ਦੇ ਉੱਤੇ ਸਾਨੂੰ ਉਦੋਂ ਵੀ ਸਵਾਲ ਕਰਨ ਕਹਿੰਦੇ ਜੀ ਤੁਸੀਂ ਦੱਸੋ ਇੱਥੇ ਨਾਨਕ ਸਿੰਘ ਸੀਗਾ ਐਸ.ਐਸ.ਪੀ ਕਹਿੰਦਾ ਜੀ ਤੁਸੀਂ ਦੱਸੋ ਸਾਡੀ ਮਦਦ ਕਰੋ ਸੀਗਾ ਕੀ ਕਰੀਏ ਕਹਿੰਦਾ ਤੁਸੀਂ ਨਾਂ ਦੱਸੋ ਵੀ ਨਸ਼ਾ ਕੌਣ ਵੇਚਦਾ ਉਹਦੇ ਬਰਾਬਰ ਕੁਰਸੀ ਤੇ ਗੋਲ ਬੈਠਾ ਸੀ ਡੀ.ਐਸ.ਪੀ ਮਖਿਆ ਬੈਠਾ ਗੋਵਲ ਸੋਡਾ ਚਾਰ ਥਾਣਾ ਚ ਥਾਣੇਦਾਰ ਰਹਾ ਹੁਣ ਇਹ ਡੀਐਸਪੀ ਬਣ ਗਿਆ ਕੱਲੇ ਕੱਲੇ ਬੰਦੇ ਬਾਰੇ ਇਹਨੂੰ ਜਾਣਕਾਰੀਆਂ ਕੌਣ ਚਿੱਟਾਵੇ ਚ ਦਾ ਕੌਣ ਭੁੱਕੀ ਵਿੱਚ ਦਾ ਕੌਣ ਕੀ ਕੰਮ ਕਰਦਾ ਇਹ ਤੋਂ ਕੱਲੇ ਤੋਂ ਲਿਸਟ ਲਾਉਣਾ ਵੀ ਨਾਲਾ ਝੜੀ ਇੱਧਰ ਇਹ ਹੀ ਯਾਰ ਸਾਡੇ ਲੋਕਾਂ ਦੀ ਜਿੱਤ ਆ ਬੰਦੇ ਨੇ ਚਾਰ ਪੰਜ ਸਰਕਾਰੀ ਪ੍ਰੋਗਰਾਮ ਅਸੀਂ ਹੋਣ ਨਹੀਂ ਦਿੱਤਾ ਸਾਡੇ ਲੋਕਾਂ ਦੀ ਕੱਲਾ ਅਸੀਂ ਨਹੀਂ ਸਾਡੀ ਸਾਰੇ ਆਪ ਦੇ ਬੰਦੇ ਸਿਆਣੇ ਸੀਨੀਅਰ ਜਿਨ੍ਹਾਂ ਦੀ ਜ਼ਮੀਰ ਹੈ ਇਹਨਾਂ ਦੀ ਜ਼ਮੀਰ ਇਹਨਾਂ ਦੀ ਜ਼ਮੀਰ ਇਹ ਸਾਰੇ ਜ਼ਮੀਰ ਵਾਲੇ ਨੇ ਨਾ ਕੋਈ ਬੰਦਾ ਨਹੀਂ ਆਇਆ ਯਾਰ ਆ ਕੁਰਸੀਆਂ ਦਿਖਾ ਦਿਓ ਪ੍ਰੋਗਰਾਮ ਖਤਮ ਜਿਹੜੇ ਬਿਸਕੁਰਸੀ ਉਹ ਵੀ ਲੈ ਕੇ ਚੱਕੇ ਮੈਂ ਲੋਕਾਂ ਨੂੰ ਕਹਿਣਾ ਤੁਸੀਂ ਆ ਦੇਣ ਖਰੀਦੀ ਕੇਵਾ ਸਾਡਾ ਜਵਾਬ ਕਿਸ ਦਾ ਨਿਸ਼ਾਨੀ ਕਰਦਾ ਅੰਕਲ ਦੇ ਦੋਨੇ ਜਵਾਬ ਸੈੱਟ ਨੇ ਮੇਰੇ ਜਵਾਬ ਬੱਚੇ ਨੇ ਰਾਹੁਲ ਸਾਹਿਬ ਰਹਿ ਗਈ ਹੋਇਆ ਮੋਦੀ ਮੰਗੂ ਇਹ ਨਾ ਹੀ ਤਲਵਾਵੇ ਇਹ ਹਣਾ ਤਾਂ ਅੱਧੀ ਦਾ ਯਾਰ ਯਾਦ ਨਹੀਂ ਨੀ ਰਣੇ ਆ ਸਾਨੂੰ ਕੀ ਪਰ ਆ ਸਾਡਾ ਬਜ਼ੁਰਗ ਅੰਕਲ ਨੂੰ ਧੰਕੀ ਦੇ ਰਹੇ ਯਾਰ ਸ਼ਰਿਆਮ ਇਹਦੇ ਘਰੇ 4 ਲੱਖ 3 ਲੱਖ ਰੁਪਏ ਸਰਕਾਰੀ ਪੈਨਸ਼ਨ ਦਾ ਦੇ ਦਾ ਵਿਚਾਰੇ 5 ਚੋਂ ਅੰਦਰ ਦਾ 5 ਚੋਂ ਆ ਵੱਡੇ ਆਉਂਦੇ ਆ ਤੋਂ ਮੁੰਡੇ ਆਇਰ ਹਾਂ ਕਰਕੇ ਉੱਥੇ ਲਾਈ ਕਰਕੇ ਦੇ ਬੂਟੇ ਲਾਈ ਜਾਂਦਾ ਵਿਚਾਰਾ ਇੱਥੇ ਇਹਨਾਂ ਨੇ ਕਮੇਟੀ ਬਣਾਈ ਹੋਈ ਹੈ ਜਿਵੇਂ ਆਪਾਂ ਨਸ਼ੇ ਵਿਰੋਧ ਕਮੇਟੀ ਬਣਾਈ ਹੈ ਨਾ ਕਿ ਇਹਨਾਂ ਨਾਲ ਵਲਖੇ ਇਲਜ਼ਾਮ ਲਾ ਰਹੇ ਨੇ ਯਾਰ ਕੀ ਦੱਸਦਾ ਵੀਰ ਲੋਕੋ ਮਾਨਸਾ ਦੇ ਲੋਕੋ ਕੀ ਆਹੀ ਜਿਉਂਦੀਆਂ ਜ਼ਮੀਰਾਂ ਦੇ ਲੋਕ ਨੇ ਆਹ ਬਾਈ ਦਾ ਮਲਾਜਮ ਲੱਗਦਾ ਹੈਗਾ ਆਏ ਬੜਾ ਬਾਈ ਮਲਾਜਮ ਹੈ ਮੇਰੇ ਖਿਆਲ ਅਜ ਵੀਰ ਨਾ ਕਰਦਾ ਹੋਈਆਂ ਚੁਗਲੀ ਕਰਦਾ ਰਹੂਗਾ ਇਹਨਾਂ ਨੂੰ ਲਿਆ ਕੇ ਨਾਂ ਤਨਖਾਹ ਸੁਵਾਦੇ ਹਾਲਾਂਕਿ ਇਹਨਾਂ ਦੇ ਘਰ ਖੋਦੇ ਪੀੜਤ ਨੇ ਸਾਡੇ ਪੁੱਛਰ ਦੇ ਦਲ ਕੀ ਬੋਲਣਾ